ਸੁੱਚ ਲਾ ਕੇ ਦੇਖ ਲਓ ਬਾਈ, 90,000 ਚੱਲੀ ਹੋਈ ਆ।
ਤੇ ਲਓ ਜੀ ਸੱਜਣੋ, 90,173 ਚੱਲੀ ਹੋਈ ਆ।
ਹਾਂਜੀ ਬਾਈ ਜੀ, ਇੰਨੀ ਕੁ ਹੋਊਗੀ।
ਤੇ ਲਓ ਵੀ ਸੱਜਣੋ, ਅੱਜ ਫੇਰ ਲੈ ਕੇ ਆ ਗਏ ਤੁਹਾਡੇ ਵਾਸਤੇ ਸਵਿਫਟ। ਬਹੁਤ ਡਿਮਾਂਡ ਸੀ, ਕਹਿੰਦੇ ਸਵਿਫਟ ਦੀਆਂ ਬਹੁਤ ਅੱਜ ਕੱਲ੍ਹ ਮਾਰਕੀਟ ਚੱਲ ਰਹੀ ਹੈ, ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਕੇ ਘਰੇ ਖੜੀ ਹੋਈ ਸਵਿਫਟ ਬਾਈ ਸੱਤੇ ਕੋਲੇ, ਪਿੰਡ ਸਦਰੌਲੀ, ਜ਼ਿਲ੍ਹਾ ਪਟਿਆਲਾ।
ਕੀ ਹਾਲ ਚਾਲ ਆ ਬਾਈ ਜੀ?
ਤੇ ਜਿਹੜੀ ਆ ਗੱਡੀ ਆ ਜਿੰਨੀ ਹੈਗੀ ਆ ਸਾਰੀ ਓਰੀਜਨਲ ਹੈ।
ਹਾਂਜੀ, ਸਾਰੀ ਜੈਨੂਅਨ ਆ ਬਾਈ ਜੀ। ਹਾਂਜੀ,
ਤੇ ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਕਿੰਨਾ ਇਹ?
2014 ਮਾਡਲ ਆ ਬਾਈ ਜੀ, ਪਟਿਆਲੇ ਦਾ ਨੰਬਰ ਆ, ਫਸਟ ਓਨਰ ਆ, ਕੈਸ਼ ਦੀ ਗੱਡੀ ਆ।
ਕੈਸ਼ ਦੀ ਗੱਡੀ ਆ, ਫਸਟ ਓਨਰ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ।
ਆਪਣੇ ਭਾਣਜੇ ਨੇ ਕਢਾਈ ਸੀ,
ਹਾਂ, ਆਪਣੇ ਭਾਣਜੇ ਨੇ, ਧਨੌਰੇ ਪਿੰਡ ਦੀ ਨਿਕਲੀ ਹੋਈ ਆ। ਜੇ ਕੋਈ ਬੰਦਾ ਪਤਾ ਕਰਨਾ ਤਾਂ ਪਤਾ ਵੀ ਕਰ ਸਕਦਾ।
ਜਿੱਥੋਂ ਧਨੌਰੇ ਪਿੰਡ ਤੋਂ ਪਤਾ ਕਰ ਸਕਦਾ,
ਬਿਲਕੁਲ, ਕਿੰਦੀ ਜੱਟ ਦੀ ਗੱਡੀ ਆ, ਪਤਾ ਕਰ ਸਕਦੇ ਆ।
ਕਿੰਦੀ ਜੱਟ ਦੀ ਗੱਡੀ ਆ।
ਹਾਂਜੀ ਬਾਈ ਜੀ,
ਲਓ ਵੀ ਸੱਜਣੋ, ਮੂਹਰੋਂ ਵੀ ਜਿੰਨੀ ਗੱਡੀ ਆ ਚੰਗੀ ਆ ਸਾਰੀ, ਟਾਇਰ ਵਗੈਰਾ ਪੂਰੇ ਨਵੇਂ ਪਏ ਨੇ ਹੈ, ਲਾਏ ਵਗੈਰਾ ਚੰਗੇ ਲੱਗੇ ਹੋਏ ਆ।
ਟਾਇਰ ਨਵਿਆਂ ਵਰਗੇ ਟਾਇਰ ਆ ਚਾਰੇ ਵੀਰੇ। ਹਾਂ, ਲਾਏ ਵੀ ਲਵਾਏ ਹੋਏ ਉਹਨੇ ਆਪ, ਸੋਹਣੇ ਲਾਏ ਵੀ।
ਲਓ ਜੀ, ਤੇ ਆਪਾਂ ਵਿੱਚੋਂ ਵੀ ਦਿਖਾ ਦਿੰਦੇ ਆ ਇੰਟੀਰੀਅਰ ਸਿਸਟਮ।
ਬਿਲਕੁਲ ਬਿਲਕੁਲ, VDI ਗੱਡੀ ਆ, ਦਿਖਾ ਦਿਓ ਵਿੱਚੋਂ ਚੈੱਕ ਕਰਾ ਦਿਓ।
VDI ਗੱਡੀ ਆ, ਡੀਜ਼ਲ ਗੱਡੀ ਆ।
ਹਾਂਜੀ, ਆਹ ਸੁੱਚ ਲਾ ਕੇ ਦੇਖ ਲਓ ਬਾਈ, 90,000 ਚੱਲੀ ਹੋਈ ਆ।
ਤੇ ਲਓ ਜੀ ਸੱਜਣੋ, 90,173 ਚੱਲੀ ਹੋਈ ਆ।
ਹਾਂਜੀ ਬਾਈ ਜੀ, ਇੰਨੀ ਕੁ ਹੋਊਗੀ।
ਤੇ ਜਿੰਨੀ ਵੀ ਚੱਲੀ ਹੋਈ ਆ, ਜਿੰਨੀ ਓਰੀਜਨਲ ਚੱਲੀ ਹੋਈ ਆ।
ਓਰੀਜਨਲ ਚੱਲਿਓ, ਸਾਰੇ ਸ਼ੀਸ਼ੇ ਜੈਨੂਅਨ ਆ ਬਾਈ।
ਠੀਕ ਹੈ,
ਹਾਂਜੀ, ਸਾਰੀਆਂ ਲਾਈਟਾਂ ਜੈਨੂਅਨ ਆ ਤੇ ਡਿੱਗੀ ਬੱਟ ਸਾਰੀਆਂ ਸਾਰੀਆਂ ਨਾਲ ਦੀਆਂ ਬਾਈ ਜੀ,
ਜਿੰਨੀਆਂ ਵੀ ਆ ਲਾਈਟਾਂ ਨੇ ਵੀ ਮਤਲਬ ਨਾਲ ਦੀਆਂ ਨੇ, ਜਿੰਨੀਆਂ ਸਾਰੀਆਂ ਚਾਰੇ ਦੀਆਂ ਚਾਰੇ ਲਾਈਟਾਂ,
ਚਾਰੇ ਲਾਈਟਾਂ ਨਾਲ ਦੀਆਂ, ਜਿੰਨੇ ਸ਼ੀਸ਼ੇ ਸਾਰੇ ਸ਼ੀਸ਼ੇ ਨਾਲ ਦੇ ਆ ਬਾਈ ਜੀ।
ਮਤਲਬ ਕਿਸੇ ਪਾਸੋਂ ਕੋਈ ਲਾਂਭਾ ਨਹੀਂ।
ਨਹੀਂ ਨਹੀਂ, ਲਾਂਭਾ ਕੋਈ ਨਹੀਂ, ਅਨਟੱਚ ਗੱਡੀ ਆ।
ਤੇ ਆਪਣੀ ਅਨਟੱਚ ਗੱਡੀ ਆ, ਨੌਨ ਐਕਸੀਡੈਂਟ ਗੱਡੀ ਆ।
ਹਾਂ, ਨੌਨ ਐਕਸੀਡੈਂਟ ਆ।
ਤੇ ਆਪਾਂ ਵਿੱਚੋਂ ਵੀ ਮਾੜਾ ਜਿਹਾ ਡਿੱਗੀ ਦਿਖਾ ਦਿੰਦੇ ਆ,
ਹਾਂਜੀ, ਆ ਡਿੱਗੀ ਦਿਖਾ ਦਿਓ ਬਾਈ, ਆ ਸਾਰੀ ਡਿੱਗੀ ਜੈਨੂਅਨ ਪਈ ਆ, ਜੋੜ ਹੀ ਨਹੀਂ ਬਣਦੇ ਨਹੀਂ ਤਾਂ ਬਾਈ।
ਜੈਨੂਅਨ ਇੱਥੋਂ ਪਤਾ ਲੱਗ ਗਿਆ।
ਹਾਂਜੀ, ਆ ਜੋੜ ਹੀ ਨਹੀਂ ਬਣਦੇ ਦੁਬਾਰੇ ਤਾਂ ਬਾਈ, ਪਤਾ ਲੱਗ ਜਾਂਦਾ।
ਹਾਂ, ਆਹ ਜੋੜ ਨਹੀਂ ਬਣਦੇ ਹੈਗੇ ਜਿਹੜੇ ਜਿੰਨੇ ਲੱਗੇ ਹੋਏ ਨੇ।
ਆ ਸਟਿੱਪਣੀ ਵੀ ਨਵੀਂ ਵਰਗੀ ਸਟਿੱਪਣੀ ਪਈ ਆ।
ਤੇ ਮਤਲਬ ਇੱਕ ਦੋ ਵਾਰੀ ਹੋਈ ਜਿਹੜੀ ਸਟਿੱਪਣੀ ਯੂਜ਼ ਹੋਈ ਹੋਈ ਆ।
ਬਿਲਕੁਲ ਬਿਲਕੁਲ ਬਾਈ ਜੀ। ਹਾਂਜੀ ਹਾਂ,
ਤੇ ਬਾਕੀ ਆਪਾਂ ਮਾੜਾ ਜਿਹਾ ਥੋੜਾ ਬੋਰਨਟ ਵੀ ਚੱਕ ਕੇ ਦਿਖਾ ਦਈਏ ਮੂਹਰੋਂ।
ਹਾਂਜੀ ਹਾਂ, ਬੋਨਟ ਚੱਕ ਲਓ ਬਾਈ ਜੀ।
ਲਓ ਜੀ,
ਆਹ ਦੇਖੋ, ਫੱਟੀ ਫੁੱਟੀ ਸਾਰੀ ਨਾਲ ਦੀ ਹੈ ਬਾਈ ਜੀ।
ਜਿੰਨੀਆਂ
ਨਹੀਂ, ਇਹ ਮੂਹਰੋਂ ਲੱਗ ਜਾਂਦੀ ਹੈ, ਚੇਂਜ ਹੋ ਜਾਂਦੀ ਹੈ, ਨਾਲ ਦੀ ਹੈ ਜੈਨੂਅਨ।
ਆ ਗੋਡੇ ਵਗੈਰਾ ਜਿੰਨੇ,
ਗੋਡੇ ਵਗੈਰਾ ਸਾਰੇ ਨਾਲ ਦੇ ਆ, ਕੋਈ ਕਿਤੋਂ ਨਹੀਂ ਦੁਬਾਰਾ।
ਬੈਟਰੀ
ਬੈਟਰੀ ਨਵੀਂ ਆ।
ਵੀ ਨਵੀਂ ਆ, ਉੱਪਰੋਂ ਵੀ ਆ ਦੇਖੋ ਬੋਰਨ,
ਹਾਂਜੀ, ਸਾਰਾ ਸਰਵਿਸ ਵਗੈਰਾ ਵੀ ਹੋਈ ਪਈ ਆ ਬਾਈ।
ਮਤਲਬ ਸਰਵਿਸ ਵੀ ਹੋਈ ਪਿਆ, ਕਰਾਉਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ, ਨਾ ਕੁਛ ਨਹੀਂ ਹਜੇ ਕਰਾਉਣ ਦੀ ਲੋੜ, ਉਹ ਤਾਂ ਥਾਰ ਗੱਡੀ ਮਿਲ ਗਈ ਉਹਨੂੰ, ਬਸ ਉਹਨੇ ਥਾਰ ਲੈ ਲਈ।
ਠੀਕ ਹੈ,
ਕਹਿੰਦਾ ਮਾਮਾ ਇਹ ਵੇਚ ਦੇ, ਫਿਰ ਕੀ ਕਰਨੀ ਆ ਤੂੰ।
ਤੇ ਫਿਰ ਆਪਾਂ ਹੁਣ ਕਿੰਨੇ ਦੀ ਦੇਣੀ ਆ ਇਹ?
ਬਾਈ 4,75,000 ਡਿਮਾਂਡ ਕਰਦੇ ਆ, 75,000, ਬਾਕੀ ਕੋਈ ਨਹੀਂ, ਮੌਕੇ ਤੇ ਮਾਣ ਤਾਣ ਜਿੰਨਾ ਹੋਊ ਵੱਧ ਤੋਂ ਵੱਧ ਕਰ ਦਾਂਗੇ ਬਾਈ।
4,75,000। ਤੇ ਬਾਕੀ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ 9921900022, 99219 3022, ਪਿੰਡ ਸਤਨੌਲੀ ਬਾਈ,
ਪਿੰਡ ਸਦਨੌਲੀ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ।
ਇਹ ਆਪਣੇ ਪਟਿਆਲੇ।
ਭਾਦਸੋਂ ਤੋਂ ਪਟਿਆਲਾ ਰੋਡ ਤੇ ਪੈ ਜਾਂਦਾ ਬਾਈ ਜੀ ਇਹ।
ਠੀਕ ਹੈ,
ਨਾਭਾ ਆਪਾਂ ਨੂੰ 20 ਕਿਲੋਮੀਟਰ ਆ, ਸਰਹੰਦ ਵੀ 20 ਕਿਲੋਮੀਟਰ ਆ, ਪਟਿਆਲਾ ਵੀ 20 ਗਿਆ, ਖੰਨਾ ਬਸ 25 ਕਾ।
ਮਤਲਬ ਚਾਰੇ ਪੰਜੇ ਸ਼ਹਿਰਾਂ ਦੇ ਵਿਚਾਲੇ 'ਚ ਬੈਠੇ।
ਐਨ ਸੈਂਟਰ 'ਚ, ਬਿਲਕੁਲ ਸੈਂਟਰ 'ਚ ਬੈਠੇ ਆ ਬਾਈ।
ਲਓ ਵੀ ਸੱਜਣੋ, ਜਿਨ੍ਹਾਂ ਨੇ ਲੈਣੀ ਆ Swift VDI 14 ਮਾਡਲ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ, ਮਿਹਰਬਾਨੀ।